ਗੁਰੂ ਮਹਾਰਾਜ ਜਦੋਂ ਇਸ ਅਸਥਾਨ ਦੇ ਉੱਤੇ ਰਹੇ ਆ ਤਾਂ ਇਸੇ ਹੀ ਬੌਲੀ ਦਾ ਜਿਹੜਾ ਜਲ ਆ ਉਹ ਛਕਿਆ ਕਰਦੇ ਸੀ ਤੇ ਇਸ਼ਨਾਨ ਕਰਕੇ ਆਪਣੇ ਮੁਰਸ਼ਿਦ ਦੀ, ਆਪਣੇ ਸਤਿਗੁਰ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸੀਗੇ। ਬੜਾ ਉੱਚਾ ਤੇ ਸੁੱਚਾ ਇਤਿਹਾਸ ਆ ਚੱਕ ਹਕੀਮ ਦੀ ਇਸ ਧਰਤੀ ਦਾ, ਜਿਸ ਧਰਤੀ ਨੂੰ ਭਾਗ ਲਾਏ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ 1485 ਈਸਵੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਤਿਗੁਰੂ ਕਬੀਰ ਜੀ ਦੇ ਨਾਲ ਇਸ ਧਰਤੀ ਦੇ ਉੱਪਰ ਆਏ ਸੀ। 70 ਦਿਨ ਗੁਰੂ ਮਹਾਰਾਜ ਜੀ ਚੱਕ ਹਕੀਮ ਦੀ ਇਸ ਧਰਤੀ ਦੇ ਉੱਪਰ ਰਹੇ। ਆ ਮੇਰੇ ਮਗਰ ਜਿੰਨੀ ਵੀ ਪੇਂਟਿੰਗ ਤੁਸੀਂ ਦੇਖ ਰਹੇ ਆ, ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਪ੍ਰਤਿਮਾਵਾਂ ਬਣੀਆਂ ਆ, ਫੁੱਲ ਬੂਟੇ ਸੁੰਦਰ ਲੱਗੇ ਆ। ਜਿੰਨੀਆਂ ਵੀ ਇਹ ਕਲਾਕ੍ਰਿਤੀਆਂ ਕੀਤੀਆਂ ਗਈਆਂ ਆ, ਇਹ 18ਵੀਂ ਸਦੀ ਦੀਆਂ ਹੀ ਸਾਰੀਆਂ ਕਲਾਕ੍ਰਿਤੀਆਂ ਆ। ਲਓ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਫਗਵਾੜੇ ਦੀ ਪਵਿੱਤਰ ਧਰਤੀ ਦੇ ਉੱਤੇ, ਚੱਕ ਹਕੀਮ ਦੀ ਉਸ ਪਵਿੱਤਰ ਧਰਤੀ ਦੇ ਉੱਤੇ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ। 70 ਦਿਨ ਗੁਰੂ ਮਹਾਰਾਜ ਜੀ ਇਸ ਪਵਿੱਤਰ ਧਰਤੀ ਦੇ ਉੱਪਰ ਰਹੇ। ਤੁਸੀਂ ਸਭ ਜਾਣਦੇ ਹੀ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਨਾਨਕ ਦੇਵ ਜੀ ਦੇ ਨਾਲ ਮੇਲ ਜਿਹੜਾ ਆ, ਉਹ ਚੂਹੜਕਾਣੇ ਦੀ ਧਰਤੀ ਦੇ ਉੱਪਰ ਪਾਕਿਸਤਾਨ ਦੇ ਵਿੱਚ ਹੁੰਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਚੂਹੜਕਾਣੇ ਜਾਂਦੇ ਆ, ਉਸ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਚੱਕ ਹਕੀਮ ਦੀ ਇਸੇ ਧਰਤੀ ਦੇ ਉੱਪਰ ਭੁੱਲੀ ਭਟਕੀ ਮਨੁੱਖਤਾ ਨੂੰ ਜਿਹੜਾ ਆ ਸੱਚ ਦਾ ਮਾਰਗ ਦਿਖਾ ਰਹੇ ਸੀ। ਸੋ ਸਾਧ ਸੰਗਤ ਜੀ, ਆਓ ਮੁਕੰਮਲ ਦਰਸ਼ਨ ਕਰੀਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਧਰਤੀ ਦੇ। ਲਓ ਜੀ ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਆ ਚੱਕ ਹਕੀਮ ਦੀ ਪਵਿੱਤਰ ਧਰਤੀ ਦੇ ਉੱਤੇ। ਜਦੋਂ ਆਪਾਂ ਫਿਲੌਰ ਤੋਂ ਜਲੰਧਰ ਵੱਲ ਜਾਂਦੇ ਆ ਤਾਂ ਫਗਵਾੜੇ ਬਿਲਕੁਲ ਜੀਟੀ ਰੋਡ ਦੇ ਉੱਪਰ ਇਹ ਪਵਿੱਤਰ ਅਸਥਾਨ ਬਣਿਆ ਹੈ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਸੀਗੇ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ 1485 ਈਸਵੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਤਿਗੁਰੂ ਕਬੀਰ ਜੀ ਦੇ ਨਾਲ ਇਸ ਧਰਤੀ ਦੇ ਉੱਪਰ ਆਏ ਸੀ। 70 ਦਿਨ ਗੁਰੂ ਮਹਾਰਾਜ ਜੀ ਚੱਕ ਹਕੀਮ ਦੀ ਇਸ ਧਰਤੀ ਦੇ ਉੱਪਰ ਰਹੇ। ਉਸ ਤੋਂ ਬਾਅਦ ਜਦੋਂ ਪਾਕਿਸਤਾਨ ਜਾਂਦੇ ਆ, ਚੂਹੜਕਾਣੇ ਜਿੱਥੇ ਸੱਚਾ ਸੌਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੁੰਦਾ ਆ, ਮੇਲ ਹੁੰਦਾ ਗੁਰੂ ਰਵਿਦਾਸ ਜੀ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ, ਚੂਹੜਕਾਣੇ ਗੁਰੂ ਰਵਿਦਾਸ ਮਹਾਰਾਜ ਜੀ ਚੱਕ ਹਕੀਮ ਦੀ ਇਸ ਧਰਤੀ ਤੇ ਵਿਸ਼ਰਾਮ ਕਰਨ ਤੋਂ ਬਾਅਦ, ਭੁੱਲੀ ਭਟਕੀ ਮਨੁੱਖਤਾ ਨੂੰ ਸੱਚ ਦਾ ਮਾਰਗ ਦਿਖਾਉਣ ਤੋਂ ਬਾਅਦ ਉਹ ਚੂਹੜਕਾਣੇ ਵੱਲ ਨੂੰ ਵਧਦੇ ਆ। ਹੁਣ ਆਪਾਂ ਅੱਗੇ ਵਧਾਂਗੇ ਤੇ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਜਿਹੜੀਆਂ ਜਿਹੜੀਆਂ ਵੀ ਇਤਿਹਾਸਕ ਚੀਜ਼ਾਂ ਇੱਥੇ ਹੈਗੀਆਂ, ਉਹਨਾਂ ਨੂੰ ਵੇਖਾਂਗੇ।
ਤੇ ਤੁਹਾਨੂੰ ਇਸ ਪਵਿੱਤਰ ਅਸਥਾਨ ਦੇ ਮੁਕੰਮਲ ਇਤਿਹਾਸ ਤੋਂ ਵੀ ਜਾਣੂ ਕਰਵਾਵਾਂਗੇ। ਸੋ ਅੱਜ ਬਹੁਤ ਆਨੰਦ ਤੇ ਖੁਸ਼ੀ ਮਹਿਸੂਸ ਹੋ ਰਹੀ ਆ ਉਸ ਪਵਿੱਤਰ ਧਰਤੀ ਦੇ ਦਰਸ਼ਨ ਕਰਕੇ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਤਿਗੁਰੂ ਕਬੀਰ ਜੀ ਦੇ ਨਾਲ ਆਏ ਤੇ ਇਸ ਪਵਿੱਤਰ ਧਰਤੀ ਨੂੰ ਉਹਨਾਂ ਨੇ ਭਾਗ ਲਾਏ। ਹੁਣ ਆਪਾਂ ਅੱਗੇ ਵਧਦੇ ਹਾਂ ਤੇ ਦਰਸ਼ਨ ਕਰਦੇ ਹਾਂ ਇਸ ਮੁਕੰਮਲ ਧਾਰਮਿਕ ਸਥਾਨ ਦੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਸਾਰੇ। ਹੁਣ ਸਤਪਾਲ ਜੀ ਸਾਡੇ ਨਾਲ ਆ, ਜਿਹੜੇ ਇਸ ਪਵਿੱਤਰ ਧਾਰਮਿਕ ਅਸਥਾਨ ਦੀ ਜਿਹੜੀ ਮੁਕੰਮਲ ਹਿਸਟਰੀ ਆ, ਉਹ ਤੁਹਾਡੇ ਨਾਲ ਤੇ ਸਾਡੇ ਨਾਲ ਸਾਂਝੀ ਕਰਨਗੇ। ਇਹਨਾਂ ਦੇ ਕੋਲੋਂ ਆਪਾਂ ਜਾਣਾਂਗੇ ਇਸ ਪਾਕ ਤੇ ਪਵਿੱਤਰ ਅਸਥਾਨ ਦੇ ਸਾਰੇ ਇਤਿਹਾਸ ਬਾਰੇ। ਭਾਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਸਾਨੂੰ ਸਮਾਂ ਦਿੱਤਾ। ਤੁਸੀਂ ਸਾਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਮਹਾਰਾਜ ਇੱਥੇ ਜਦੋਂ ਆਏ ਆ, ਉਹਨਾਂ ਦੇ ਨਾਲ ਕਬੀਰ ਸਾਹਿਬ ਸੀਗੇ, ਕਿੰਨਾ ਚਿਰ ਉਹ ਰਹੇ ਆ, ਪੂਰੀ ਹਿਸਟਰੀ ਕੀ ਇਸ ਦਰਬਾਰ ਦੀ?
ਦੇਖੋ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਤੇ ਸਤਿਗੁਰੂ ਕਬੀਰ ਮਹਾਰਾਜ ਚੂਹੜਕਾਣੇ ਦੀ ਧਰਤੀ ਤੇ ਨੂੰ ਜਾ ਰਹੇ ਸੀ,
ਠੀਕ ਹੈ ਜੀ।
ਉਸ ਸਮੇਂ ਇੱਥੇ ਮੀਆਂ ਸਾਹਿਬ ਦਾ ਨਿਵਾਸ ਸੀਗਾ। ਇਹ ਸਥਾਨ ਜਿਹੜਾ ਮੀਆਂ ਸਾਹਿਬ ਦਾ ਸੀਗਾ।
ਠੀਕ ਹੈ ਜੀ।
ਤਾਂ ਮੀਆਂ ਸਾਹਿਬ ਦਾ ਜਿਹੜਾ ਕਾਫੀ ਨਾਮ ਸੀ ਤੇ ਕਾਫੀ ਇਬਾਦਤ ਵਾਲੇ ਸੀ।
ਠੀਕ ਹੈ ਜੀ, ਇਬਾਦਤ ਵਾਲੇ ਫਕੀਰ ਸੀਗੇ।
ਉਹ ਇਬਾਦਤ ਵਾਲੇ ਫਕੀਰ ਸੀ।
ਠੀਕ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਸ਼ਾਮ ਦੇ ਵਕਤ ਆਏ ਤੇ ਚਲੋ ਉਹਨਾਂ ਨੇ ਕਿਹਾ ਵੀ ਚਲੋ ਇੱਥੇ ਆਪਾਂ ਰੁਕਦੇ ਹਾਂ ਅੱਜ।
ਠੀਕ ਹੈ ਜੀ।
ਤੇ ਜਿਹੜੇ ਮੀਆਂ ਸਾਹਿਬ ਸੀ, ਉਹ ਇੱਥੇ ਕਿਸੇ ਨੂੰ ਰੁਕਣ ਨਹੀਂ ਸੀ ਦਿੰਦੇ, ਰਾਤ ਨਹੀਂ ਸੀ ਕਿਸੇ ਨੂੰ ਰੁਕਣ ਦਿੰਦੇ।
ਓਕੇ।
ਤੇ ਇੱਥੇ ਸਤਿਗੁਰੂ ਕਬੀਰ ਮਹਾਰਾਜ, ਰਵਿਦਾਸ ਮਹਾਰਾਜ ਜੀ ਦੋਨੋਂ ਰੁਕੇ ਤੇ ਮੀਆਂ ਸਾਹਿਬ ਪਿੰਡ ਦੇ ਵਿੱਚ ਰਹਿੰਦੇ ਸੀਗੇ।
ਠੀਕ ਹੈ ਜੀ।
ਤੇ ਉਹਨਾਂ ਨੂੰ ਜਾ ਕੇ ਦੱਸਿਆ ਕਿ ਤੁਹਾਡੇ ਦਰਬਾਰ ਤੇ ਦੋ ਸਾਧੂ ਰੁਕੇ ਹੋਏ ਹਨ।
ਠੀਕ ਹੈ ਜੀ।
ਤੁਹਾਡੇ ਸਥਾਨ ਤੇ। ਤਾਂ ਉਹ ਆ ਗਏ, ਆ ਕੇ ਪੁੱਛਿਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਅਸੀਂ ਇੱਥੇ ਰਾਤ ਰੁਕ ਸਕਦੇ ਹਾਂ।
ਠੀਕ ਹੈ ਜੀ।
ਉਹ ਕਹਿੰਦੇ ਨਹੀਂ।
ਮੀਆਂ ਜੀ ਨੇ ਮਨਾ ਕਰਤਾ।
ਮੀਆਂ ਜੀ ਨੇ ਮਨਾ ਕਰ ਦਿੱਤਾ ਕਿ ਇਹ ਸਥਾਨ ਮੇਰਾ ਹੈ, ਕਿ ਮੈਂ ਇਸ ਦਾ ਮਾਲਕ ਹਾਂ, ਇਸ ਧਰਤੀ ਦਾ ਮਾਲਕ ਮੈਂ ਹਾਂ।
ਠੀਕ ਹੈ।
ਤੋ ਸਤਿਗੁਰੂ ਰਵਿਦਾਸ ਮਹਾਰਾਜ ਕਹਿਣ ਲੱਗੇ ਕਿ ਮੀਆਂ ਸਾਹਿਬ, ਕਿ ਤੁਹਾਡੇ ਤੋਂ ਪਹਿਲਾਂ ਕੌਣ ਸੀ? ਉਹ ਕਹਿੰਦੇ ਮੇਰੇ ਅੱਬਾ। ਕਹਿੰਦੇ ਤੁਹਾਡੇ ਤੋਂ ਬਾਅਦ? ਕਹਿੰਦੇ ਮੇਰੇ ਪੁੱਤਰ ਹੋਣਗੇ।
ਠੀਕ ਹੈ ਜੀ।
ਉਹ ਕਹਿੰਦੇ ਫਿਰ ਇਹ ਮਾਲਕਾਂ ਦਾ ਨਾਮ ਤਾਂ ਬਦਲੀ ਜਾ ਰਿਹਾ।
ਬਿਲਕੁਲ।
ਤਾਂ ਇਹ ਇਸ ਧਰਤੀ ਜਿਹੜੀ ਹੈਗੀ ਆ, ਇਹਦਾ ਅਸਲ ਮਾਲਕ ਕੌਣ ਆ? ਮੀਆਂ ਸਾਹਿਬ ਬੋਲੇ ਕਿ ਅਸਲ ਮਾਲਕ ਤਾਂ ਅੱਲਾ ਆ।
ਅੱਲਾਹ ਤਾਲਾ ਇਹਦਾ ਅਸਲ ਮਾਲਕ ਆ।
ਜੀ। ਤੋ ਕਹਿੰਦੇ ਵੀ ਸਾਨੂੰ ਕਿਹਨ ਬਣਾਇਆ, ਸਾਨੂੰ ਕਿਹਨ ਸਾਜਿਆ?
ਸਹੀ, ਏਕ ਨੂਰ ਸੇ ਸਭ ਜਗ ਉਪਜਿਆ।
ਤੇ ਅਸੀਂ ਵੀ ਅੱਲਾਹ ਤਾਲਾ ਦੇ ਆ।
ਬਿਲਕੁਲ।
ਤਾਂ ਮੀਆਂ ਸਾਹਿਬ ਲਾਜਵਾਬ ਹੋ ਗਏ। ਤਾਂ ਉਹ ਰੁਕ ਕੇ ਇੱਥੇ ਕਹਿਣ ਲਈ ਤਾਂ ਮੀਆਂ ਸਾਹਿਬ ਪਿੰਡ ਚਲੇ ਗਏ। ਜਾ ਕੇ ਜਦੋਂ ਭਗਤੀ ਤੇ ਬੈਠੇ ਤਾਂ ਮਨ ਨਹੀਂ ਲੱਗਿਆ।
ਠੀਕ ਹੈ ਜੀ, ਠੀਕ ਹੈ,
ਰਾਤ ਪੈ ਗਏ ਤਾਂ ਉਹਨਾਂ ਦਾ ਮਨ ਨਾ ਲੱਗੇ, ਨੀਂਦ ਨਾ ਆਵੇ ਕਿ ਮੈਨੂੰ ਅੱਜ ਹਰਾ ਦਿੱਤਾ, ਕਿ ਮੈਨੂੰ ਲਾਜਵਾਬ ਕਰ ਦਿੱਤਾ ਐਸੇ ਫਕੀਰਾਂ ਨੇ। ਤਾਂ ਉਹਨਾਂ ਨੂੰ ਪਤਾ ਨਹੀਂ ਸੀ ਵੀ ਕੌਣ ਆ। ਤੇ ਆਵਾਜ਼ ਆਈ ਕਿ ਅਕਲ ਦੇ ਅੰਨੇ, ਅੱਖਾਂ ਵਾਲੇ ਅੰਨੇ, ਵੀ ਤੂੰ ਕਹਿੰਦਾ ਸੀਗਾ ਮੈਂ ਤੈਨੂੰ ਪਛਾਣ ਲਊਂਗਾ, ਬੜੇ ਦਾਅਵੇ ਕਰਦਾ ਸੀ ਕਿ ਅੱਲਾ ਤੂੰ ਮੇਰੇ ਸਾਹਮਣੇ ਆ ਤਾਂ ਮੈਂ ਤੈਨੂੰ ਪਛਾਣ ਲਊਂਗਾ, ਪਰ ਹੁਣ ਤੇਰੇ ਕੋਲ ਆਏ ਹਾਂ ਅਸੀਂ, ਤੈਂ ਪਛਾਣਿਆ ਨਹੀਂ।
ਠੀਕ।
ਜਦ ਇੰਨੀ ਗੱਲ ਉਹਦੇ ਨਾਲ ਹੋਈ, ਇਬਾਦਤ ਦੇ ਸਮੇਂ ਆਵਾਜ਼ ਆਈ।
ਇਬਾਦਤ ਦੇ ਸਮੇਂ ਮੀਆਂ ਜੀ ਨੂੰ ਆਵਾਜ਼ ਆਈ। ਠੀਕ।
ਤਾਂ ਉਹ ਜਦੋਂ ਨਾ ਇਬਾਦਤ ਕਰਦਾ ਸੀ ਮੀਆਂ ਸਾਹਿਬ, ਤਾਂ ਉਹ ਜਦੋਂ ਸਜਦਾ ਕਰਦਾ ਸੀਗਾ ਤਾਂ ਜਿਹੜੇ ਦਰਖਤ ਸੀਗੇ ਉਹ ਸਜਦੇ ਵਿੱਚ ਝੁਕ ਜਾਂਦੇ ਸੀ। ਤਾਂ ਉਸ ਦਿਨ ਜਦੋਂ ਸਜਦਾ ਕੀਤਾ ਤਾਂ ਉਹ ਜਿੱਧਰ ਸਤਿਗੁਰੂ ਰਵਿਦਾਸ ਮਹਾਰਾਜ ਬੈਠੇ ਸੀ, ਕਬੀਰ ਸਾਹਿਬ ਬੈਠੇ ਸੀ, ਉਧਰ ਨੂੰ ਝੁਕ ਗਏ,
ਉਹਨਾਂ ਦੀ ਭਜਨ ਮੰਡਲੀ ਵੱਲ ਨੂੰ ਜਿੱਧਰ ਮਹਾਰਾਜ ਬਿਰਾਜਮਾਨ ਸੀ ਉਧਰ ਨੂੰ ਝੁਕ ਗਏ ਸਾਰੇ ਦਰਖਤ।
ਉਧਰ ਝੁਕ ਗਏ, ਮੀਆਂ ਸਾਹਿਬ ਵੱਲ ਨੂੰ ਨਹੀਂ ਝੁਕੇ, ਹਨਾ।
ਸਹੀ
ਤੇ ਮੀਆਂ ਸਾਹਿਬ ਹੈਰਾਨ ਹੋ ਕੇ ਕਿ ਮੈਂ ਪਛਾਣ ਨਹੀਂ ਸਕਿਆ, ਤੇ ਆ ਕੇ ਸਤਿਗੁਰਾਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਕਿ ਹਜ਼ੂਰ ਮੈਂ ਆਪ ਜੀ ਨੂੰ ਪਛਾਣ ਨਹੀਂ ਸਕਿਆ, ਮੈਨੂੰ ਮਾਫ ਕਰ ਦਿਓ, ਮੈਂ ਭੁੱਲ ਗਿਆ, ਤੂੰ ਮੇਰਾ ਅੱਲਾ ਆ।
ਸਹੀ, ਬਿਲਕੁਲ।
ਸਤਿਗੁਰੂ ਰਵਿਦਾਸ ਮਹਾਰਾਜ ਨੇ ਤੂੰ ਮੇਰਾ ਅੱਲਾ ਆ, ਪਰਮੇਸ਼ਵਰ ਆ, ਹਨਾ, ਤੇ ਮੈਂ ਪਛਾਣ ਨਹੀਂ ਸਕਿਆ।
ਪਰਮੇਸ਼ਵਰ ਆ, ਅੱਲਾ ਆ, ਮੁਰਸ਼ਦ ਆ। ਬਿਲਕੁਲ
ਸੋ ਇਸ ਕਰਕੇ ਮੀਆਂ ਸਾਹਿਬ ਨੇ ਫਿਰ ਅਰਦਾਸ ਬੇਨਤੀ ਕੀਤੀ ਕਿ ਹੁਣ ਤੁਸੀਂ ਜਾਣਾ ਨਹੀਂ, ਇੱਥੇ ਰਹਿਣਾ।
ਬਿਲਕੁਲ।
ਮੀਆਂ ਸਾਹਿਬ ਨੇ ਬਹੁਤ ਤਰਲੇ ਕੀਤੇ ਤੇ ਉਹਦਾ ਪਿਆਰ ਦੇਖ ਕੇ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਜੀ 70 ਦਿਨ ਇਸ ਧਰਤੀ ਤੇ ਨਿਵਾਸ ਕੀਤਾ, 70 ਦਿਨ ਰਹੇ।
70 ਦਿਨ, 70 ਦਿਨ ਨਿਵਾਸ ਕੀਤਾ। ਤੇ ਕਬੀਰ ਸਾਹਿਬ ਵੀ ਨਾਲ ਹੀ ਰਹੇ ਗੁਰੂ ਮਹਾਰਾਜ ਦੇ ਇੱਥੇ।
ਕਬੀਰ ਸਾਹਿਬ ਵੀ ਨਾਲੇ ਰਹੇ ਜੀ, ਸਾਥ ਹੀ ਸੀ, ਬਚਪਨਾ ਉਹਨਾਂ ਦਾ ਇਕੱਠਾ ਹੀ ਸੀ, ਪੰਛੀ ਵਿੱਚ ਵੀ ਇਕੱਠੇ ਸੀਗੇ, ਉਹ ਜਿੱਥੇ ਗਏ ਆ ਇਕੱਠੇ ਹੀ ਗਏ ਆ, ਹਨਾ।
ਇਸ ਤੋਂ ਬਾਅਦ ਫਿਰ ਕਬੀਰ ਸਾਹਿਬ ਇਕੱਠੇ ਸੀ। ਇਸ ਤੋਂ ਬਾਅਦ ਹੀ ਫਿਰ ਮਹਾਰਾਜ ਜਿਹੜੇ ਆ ਚੂੜਕਾਣੇ ਪਾਕਿਸਤਾਨ ਜਾਂਦੇ ਆ ਇਸੇ ਧਰਤੀ ਤੋਂ।
ਹਾਂਜੀ ਹਾਂਜੀ। ਸੋ ਹਾਂਜੀ, ਇਹ ਇਤਿਹਾਸ ਉਹ ਆ।
ਸਾਧ ਸੰਗਤ ਜੀ, ਹੁਣ ਸਤਪਾਲ ਜੀ ਨੇ ਆਪਾਂ ਨੂੰ ਸਾਰਾ ਦੱਸਿਆ ਇਸ ਪਵਿੱਤਰ ਦਰਬਾਰ ਦੇ ਇਤਿਹਾਸ ਬਾਰੇ। ਆ ਮੇਰੇ ਮਗਰ ਜਿੰਨੀ ਵੀ ਪੇਂਟਿੰਗ ਤੁਸੀਂ ਦੇਖ ਰਹੇ ਆ, ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਪ੍ਰਤਿਮਾਵਾਂ ਬਣੀਆਂ ਆ, ਫੁੱਲ ਬੂਟੇ ਸੁੰਦਰ ਲੱਗੇ ਆ। ਜਿੰਨੀਆਂ ਵੀ ਇਹ ਕਲਾਕ੍ਰਿਤੀਆਂ ਕੀਤੀਆਂ ਗਈਆਂ ਆ, ਇਹ 18ਵੀਂ ਸਦੀ ਦੀਆਂ ਹੀ ਸਾਰੀਆਂ ਕਲਾਕ੍ਰਿਤੀਆਂ ਆ। ਤੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਬਾਬਾ ਹੀਰਾ ਦਾਸ ਜੀ ਨੇ ਇਸ ਪਵਿੱਤਰ ਅਸਥਾਨ ਦੀ ਉਸਾਰੀ ਕਰਵਾਈ ਸੀ ਤੇ ਉਸੇ ਵਕਤ ਦੀਆਂ ਸਾਰੀਆਂ ਇਹ ਜਿੰਨੀਆਂ ਪੇਂਟਿੰਗ ਆ, ਸੁੰਦਰ ਫੁੱਲ ਬਣੇ ਆ ਜਾਂ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਪ੍ਰਤਿਮਾਵਾਂ ਬਣੀਆਂ ਆ, ਇਹ ਉਸੇ ਹੀ ਸਮੇਂ ਦੀਆਂ 18ਵੀਂ ਸਦੀ ਦੀਆਂ ਬਣੀਆਂ ਆ, ਜਦੋਂ ਬਾਬਾ ਹੀਰਾ ਦਾਸ ਜੀ ਨੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਇਸ ਅਸਥਾਨ ਦੀ ਜਿਹੜੀ ਆ ਸਥਾਪਨਾ ਕੀਤੀ, ਸ਼ੁਰੂਆਤ ਕੀਤੀ ਸੀ। ਹੁਣ ਆਪਾਂ ਅੱਗੇ ਵਧਦੇ ਹਾਂ ਤੇ ਤੁਹਾਨੂੰ ਉਸ ਪਵਿੱਤਰ ਬਾਉਲੀ ਦੇ ਵੀ ਦਰਸ਼ਨ ਕਰਾਉਂਦੇ ਆ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਰੁਕੇ ਇਸ ਜਗ੍ਹਾ ਦੇ ਉੱਤੇ, ਉਸ ਬਾਉਲੀ ਦੇ ਉੱਤੇ ਇਸ਼ਨਾਨ ਕਰਿਆ ਕਰਦੇ ਸੀ, ਜਲ ਛਕਿਆ ਕਰਦੇ ਸੀ। ਸੰਗਤਾਂ ਦੇ ਵੱਲੋਂ ਉਸ ਬਾਉਲੀ ਦਾ ਜਿਹੜਾ ਨਿਰਮਾਣ ਕੀਤਾ ਗਿਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਦੇ ਸਮੇਂ। ਹੁਣ ਆਪਾਂ ਤੁਹਾਨੂੰ ਉਸ ਬਾਉਲੀ ਦੇ ਦਰਸ਼ਨ ਕਰਾਉਂਦੇ ਆ। ਚਲਿਏ ਭਾਜੀ, ਬਾਉਲੀ ਦੇ ਦਰਸ਼ਨ ਕਰੀਏ ਜਾ ਕੇ ਹੁਣ।
ਹਾਂਜੀ, ਹਾਂਜੀ।
ਲਓ ਜੀ ਸਾਧ ਸੰਗਤ ਜੀ, ਹੁਣ ਆਪਾਂ ਤੁਹਾਨੂੰ ਉਸ ਪਵਿੱਤਰ ਬਾਉਲੀ ਦੇ ਦਰਸ਼ਨ ਕਰਾਉਣ ਦੇ ਲਈ ਲੈ ਕੇ ਆਏ ਆ, ਜਿੱਥੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਲ ਛਕਿਆ ਕਰਦੇ ਸੀ, ਇਸ਼ਨਾਨ ਕਰਿਆ ਕਰਦੇ ਸੀ। ਆ ਪੌੜੀਆਂ ਜਿਹੜੀਆਂ ਹੇਠਾਂ ਵੱਲ ਨੂੰ ਜਾ ਰਹੀਆਂ ਆ, ਇਹ ਉਸ ਬਾਉਲੀ ਵਾਲੇ ਅਸਥਾਨ ਤੇ ਹੀ ਜਾ ਰਹੀਆਂ ਆ। ਤੁਹਾਨੂੰ ਆਪਾਂ ਸਾਰੇ ਉਸ ਬਾਉਲੀ ਦੇ ਦਰਸ਼ਨ ਕਰਾਵਾਂਗੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਪਵਿੱਤਰ ਯਾਦ ਆ, ਉਹ ਇਸ ਅਸਥਾਨ ਦੇ ਨਾਲ ਜੁੜੀ ਆ, ਕਿਉਂਕਿ ਮਹਾਰਾਜ ਇਸ ਅਸਥਾਨ ਦੇ ਉੱਤੇ 70 ਦਿਨ ਉਹਨਾਂ ਨੇ ਨਿਵਾਸ ਕੀਤਾ ਤੇ ਆਹ ਪਵਿੱਤਰ ਬਾਉਲੀ ਜਿਹੜੀ ਅੱਜ ਵੀ ਬਿਰਾਜਮਾਨ ਆ। ਤੁਸੀਂ ਦੇਖ ਸਕਦੇ ਆ ਕਿ ਸਾਰੀ ਛੋਟੀ ਇੱਟ ਦੀ ਬਣੀ ਆ।
ਲਾਹੌਰੀ ਇੱਟ ਜਿਹਨੂੰ ਕਹਿੰਦੇ।
ਲਾਹੌਰੀ ਇੱਟ ਜਿਹਨੂੰ ਆਪਾਂ ਕਹਿੰਦੇ ਆ, ਸਾਰੀ ਦੀ ਸਾਰੀ ਬਾਉਲੀ ਜਿਹੜੀ ਆ, ਇਹ ਛੋਟੀ ਇੱਟ ਦੀ ਬਣਾਈ ਗਈ ਆ, ਜਿਹਨੂੰ ਲਾਹੌਰੀ ਇੱਟ ਵੀ ਆਪਾਂ ਕਹਿ ਲੈਂਦੇ ਆ। ਗੁਰੂ ਮਹਾਰਾਜ ਜਦੋਂ ਇਸ ਅਸਥਾਨ ਦੇ ਉੱਤੇ ਰਹੇ ਆ, ਤਾਂ ਇਸੇ ਹੀ ਬਾਉਲੀ ਦਾ ਜਿਹੜਾ ਜਲ ਆ, ਉਹ ਛਕਿਆ ਕਰਦੇ ਸੀ ਤੇ ਇਸ਼ਨਾਨ ਕਰਕੇ ਆਪਣੇ ਮੁਰਸ਼ਿਦ ਦੀ, ਆਪਣੇ ਸਤਿਗੁਰ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸੀਗੇ। ਬੜਾ ਉੱਚਾ ਤੇ ਸੁੱਚਾ ਇਤਿਹਾਸ ਆ ਚੱਕ ਹਕੀਮ ਦੀ ਇਸ ਧਰਤੀ ਦਾ, ਜਿਸ ਧਰਤੀ ਨੂੰ ਭਾਗ ਲਾਏ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ। ਬਹੁਤ ਪਾਕ ਤੇ ਪਵਿੱਤਰ ਇਹ ਅਸਥਾਨ ਆ, ਗੁਰੂ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਅਸਥਾਨ ਆ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਚਾਹੀਦਾ ਕਿ ਇਸ ਅਸਥਾਨ ਤੇ ਨਤਮਸਤਕ ਹੋ ਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਜਿਹੜੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ। ਹੁਣ ਆਪਾਂ ਬਾਹਰ ਚੱਲਦੇ ਹਾਂ ਤੇ ਸਾਰੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੁਰੂ ਮਹਾਰਾਜ ਜੀ ਨਾਲ ਸੰਬੰਧਿਤ ਹੋਰ ਵੀ ਜਿਹੜੇ ਅਸਥਾਨ ਇਸ ਜਗ੍ਹਾ ਦੇ ਉੱਤੇ ਚੱਕ ਹਕੀਮ ਦੀ ਪਵਿੱਤਰ ਧਰਤੀ ਦੇ ਉੱਪਰ ਬਣੇ ਆ। ਸੋ ਸਾਧ ਸੰਗਤ ਜੀ, ਆਪਾਂ ਤੁਹਾਨੂੰ ਚੱਕ ਹਕੀਮ ਦੀ ਉਸ ਪਵਿੱਤਰ ਧਰਤੀ ਦੇ ਸਾਰੇ ਦਰਸ਼ਨ ਕਰਾਏ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ 70 ਦਿਨ ਰੁਕੇ ਤੇ ਇਸ ਪਵਿੱਤਰ ਧਰਤੀ ਨੂੰ ਉਹਨਾਂ ਨੇ ਭਾਗ ਲਾਏ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼, ਇਹ ਵੀਡੀਓ ਜ਼ਰੂਰ ਪਸੰਦ ਆਊਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਤੁਹਾਡੇ ਤੇ ਆਪਣੀ ਕਿਰਪਾ ਬਣਾਈ ਰੱਖਣ। ਜਿਉਂਦੇ ਵਸਦੇ ਰਹੋ ਮਿੱਤਰੋ।